ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦਾ ਠੀਕ ਠਾਕ ਹੋਣ, ਸਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਬੱਚੇ ਅੱਜ ਛੱਡੇ ਵੇ ਆ ਤੇ ਫਿਰਦੇ ਆ ਉਹ ਪਤਾ ਨਹੀਂ ਕਿੱਥੇ ਆ, ਦੀਨੇ ਤਾਂ ਹੈ ਨਹੀਂ। ਕਿਹੜਾ
ਓਹੋ,
ਟੌਰੀ ਕਾਲੀ ਸਾਤਾ ਪਿਆ ਹੋਵੇ, ਪੰਜ ਛੇ ਬੈਠੇ ਹੀ ਨਜ਼ਰ ਤਾਂ ਨਹੀਂ ਵੇਖ ਜਾਂਦਾ, ਵੇਖ ਲੈ ਫਿਰ ਵੀ। ਕਿੱਧਰ ਇੱਕ ਤਾਂ ਹੋ ਬੈਠਾ ਜੀਵਨ ਕਾਲੀ ਤੇ ਹੋ ਉਹਦੇ ਤੇ ਬਈ ਦੋ ਵਜੇ। ਹਾਂਜੀ, ਕੱਢੇ ਕੱਢੇ ਬੱਚੇ ਫਿਰਦੇ ਆ ਬਈ। ਦੋ ਆਪਾਂ ਨਵੇਂ ਕੱਢਣੇ ਆ ਪੱਠੀਆਂ, ਆਜੋ ਦਿਖਾਈਏ ਤੁਹਾਨੂੰ। ਲਿਆਈ ਨਾ ਕੈਮਰਾ, ਮੈਂ ਬਾਹਰ ਲੈ ਕੇ ਆਉਣਾ ਉਹਨਾਂ ਨੂੰ। ਅੱਜ ਨਾ ਗੁੜ ਦੇ ਕੇ ਤੇ ਆਪਾਂ ਜਾਲ 'ਚ ਪਾਉਨੇ ਆ, ਫੜਦੇ ਆ। ਇਹ ਹਾਂ ਜਿਹੜੀ ਆਪਾਂ ਪਨੀਰੀ ਇਹ ਪਡਾਵਾਂਗੇ ਬਾਅਦ 'ਚ, ਠੀਕ ਹੈ ਜੀ। ਉਹਨਾਂ ਨੂੰ ਧੁੱਪੇ ਪਾ ਲਗੇ ਆਪਾਂ। ਲਿਆ ਲਿਆਵਾਂ ਫੜ ਕੇ ਇੱਧਰ ਮਾੜੇ।
ਲਿਆ।
ਹਟ ਜਾ ਹਟ ਜਾ ਹਟ ਜਾ, ਖੰਭ ਖੁੰਭ ਤੜਾ ਦੇ, ਕੋਈ ਫਾਇਦਾ ਮੁੜ ਕੇ ਬਾਜੀ ਖਰਾਬ ਹੋ ਜੂ। ਆਹ ਦੋ ਪੱਠੀਆਂ ਨਵੀਆਂ ਕੱਢਣੀਆਂ, ਠੀਕ ਆ। ਤੇ ਇਹਨਾਂ ਨੂੰ ਆਪਾਂ ਗੁੜ ਦਿੰਨੇ ਆ ਤੇ ਜਾਲ 'ਚ ਪਾਉਂਦੇ ਆ। ਇੱਕ ਇੱਥੇ ਪਾ ਲੈਂਦੇ ਆ। ਆ ਲਓ,
ਦੂਜੇ ਨੂੰ ਦਿੰਨੇ ਗੁੜ, ਗੁੜ ਦੇ ਕੇ ਦਿਖਾਉਂਦੇ ਆ।
ਹਾਂ ਆਵੇ ਆਵੇ, ਇੱਕੋ ਮਿੰਟ, ਇਹਨੂੰ ਵੀ ਪਾ ਲਈਏ, ਇਹਨੂੰ ਸੈੱਟ ਜਿਹਾ ਕਰ ਲਈਏ। ਉਹ ਰੁਕ ਜਾ, ਰੁਕ ਜਾ। ਲਓ ਵੀ ਇਹਨਾਂ ਨੂੰ ਧੁੱਪੇ ਮਚਾਵਾਂਗੇ ਆਪਾਂ ਬਾਈ।
ਊਈਂ ਮੇਰੀ ਛਲੀ ਤੈਂਗੜੀ ਜਾਂਦੀ।
ਲੈ ਪਾਪਾ ਵੇਖੋ ਉਧਰ, ਓਹ ਹੋ ਹੋ। ਦੇਖੋ ਬਾਈ ਨਜ਼ਾਰਾ। ਨਵਾਂ ਸੀ ਆਹ ਜਿਹੜਾ ਤਾੜਤਾ। ਆਓ ਵੀ
ਉਹ ਜੀ ਮਿੱਤਰੋ, ਗੁੜ ਦੇਣ ਲੱਗੇ ਆ।
ਗੁੜ ਬਾਈ, ਇੱਕੋ ਸਕਿੰਟ ਦਾ ਕੰਮ ਆਪਣਾ। ਚੱਕੋ ਜੀ।
ਠੀਕ ਹੈ।
ਲਓ ਬਾਈ, ਦੂਜੇ ਜਾਨਵਰ ਨੂੰ ਵੀ ਦਿੱਤਾ, ਜਾ ਇੱਥੇ ਪਾ ਦੇ। ਚਲੋ ਚਲੋ ਚਲੋ, ਦਿਖਾ ਦੇ ਦੋਨੇ।
ਹੁਣ ਇਹਨਾਂ ਦੀ ਵਾਰੀ ਹੈ ਦੋ ਤਿੰਨ ਦੋ ਤਿੰਨ ਦਿਨਾਂ 'ਚ।
ਇਹ ਕੱਢਾਂਗੇ ਬਾਈ ਹੁਣ। ਬਾਈ ਸਰ ਸਵਾ ਬਾਰਾਂ ਦਾ ਟਾਈਮ ਹੋ ਗਿਆ ਤੇ ਬੱਚਾ ਆ ਗਿਆ। ਆ ਲੋ ਗਿਆ ਅੰਦਰ ਤੇ ਇਹਨੂੰ ਫੜ ਲਗੇ ਆਪਾਂ। ਇੱਕ ਹਜੇ ਫਿਰਦਾ ਹੀ ਆ। ਆ ਫੜ ਲਿਆ, ਥੱਲੇ ਲੈ ਚੱਲਦੇ ਆ, ਇੱਥੇ ਛੱਡ ਦਿੰਨੇ ਬਾਈ ਇਹਨੂੰ। ਆ ਲੋ, ਠੀਕ ਹੈ ਜੀ। ਅੱਜ ਤੁਹਾਨੂੰ ਸਾਰਾ ਆਪਾਂ ਪ੍ਰੋਸੈਸ ਦਿਖਾਵਾਂਗੇ, ਕਦੋਂ ਬਦਾਮ ਪਾਉਂਦੇ ਆ, ਕਿਵੇਂ ਪਾਉਂਦੇ ਆ, ਠੀਕ ਹੈ ਜੀ। ਲਓ ਬਾਈ, ਛਤਰੀ ਇੱਕ ਹੋਰ ਚੱਕ ਲਈ, ਚੱਲ ਗਏ ਆਪਾਂ ਉੱਪਰ। ਬਾਈ ਉੱਪਰ ਆਪਾਂ ਆ ਗਏ, ਛਤਰੀ ਇੱਕ ਮੈਂ ਹੋਰ ਵੱਡੀ ਖੜੀ ਕਰਤੀ ਹੈ ਨਾ। ਤੇ ਬੱਚੇ ਆਪਣੇ ਉਹ ਜਾਨਵਰ ਫਿਰਦੇ ਕੁਛ ਇਹਨਾਂ 'ਚ, ਦੇਖਦੇ ਆ। ਬੱਚਾ ਜਿਹੜਾ ਰਹਿੰਦਾ ਇੱਕ ਆ ਵੀ ਇੱਥੇ ਧੁੱਪੇ ਮੱਚੀ ਜਾਂਦੀਆਂ। ਤੇ ਉਧਰੋਂ ਫੜਦੇ ਆ ਕਬੂਤਰ, ਹਜੇ ਨਹੀਂ, ਜਦੋਂ ਬੱਚਾ ਆ ਗਿਆ ਉਹ ਫਿਰਦਾ ਲੱਗਦਾ।
ਇੱਕ ਜਾਨਵਰ ਬੈਠਾ, ਪਾਪਾ ਪਾਪਾ ਕਹਿੰਦਾ ਖਾਣੀ ਮੇਰਾ। ਹਾਂਜੀ, ਕਿੱਥੇ ਆ? ਕਾਲੀਆਂ ਲਕੀਰਾਂ? ਅੱਛਾ, ਇੱਥੋਂ ਵਾਲੀ ਕਿੱਧਰ ਗਈ? ਕਿਹੜਾ? ਅੱਛਾ, ਛਤਰੀਆਂ ਤਾਂ ਬਾਈ ਲਾਤੀਆਂ ਤੇ ਬੱਚਾ ਨਹੀਂ ਦਿੰਦਾ ਯਾਰ। ਅਸਮਾਨ ਤਾਂ ਹੈਗੇ ਕਬੂਤਰ। ਹਾਂਜੀ, ਪਾਪਾ ਬਈ ਦੇਖੀ ਜਾਂਦਾ ਵੀ ਜਾਨਵਰ ਇਹ ਆਪਣਾ ਤਾਂ ਨਹੀਂਗਾ ਵਿੱਚੋਂ ਨਿਕਲ ਗਿਆ ਹੋਵੇ। ਆਹ ਵਾਲੀ ਆਹ ਬੈਠਾ ਜਿਹੜਾ ਅੱਜ ਆ, ਜਦੋਂ ਮੈਂ ਤਾਂ ਚੜਿਆ ਨਾ ਹੁਣੀ ਯਾਰ ਆ ਕੇ ਬੈਠਾ ਹੈ, ਪਤਾ ਨਹੀਂ ਕਿਹਦਾ ਵਾ। ਤੇ ਆਪਣੇ ਵਾਲਾ ਬੱਚਾ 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 ਅਸਮਾਨ 'ਚ ਨਾ ਬਾਈ ਹੈਗੇ ਕਬੂਤਰ ਨੂੰ ਤਾਂ ਟਾਈਮ ਹੋ ਚੁੱਕਿਆ ਸਾਢੇ ਕੁ ਬਾਰਾਂ ਦਾ। ਇੱਕ ਭਾਪੇ ਨੇ ਆਹ ਨਵਾਂ ਛੱਡਿਆ ਵੀ ਆ ਵੀਰੇ। ਲਓ ਬਾਈ, ਥੱਲੇ ਆ ਗਏ ਆਪਾਂ, ਪਾਣੀ ਰੱਖ ਦੇ ਇਹਨਾਂ ਨੂੰ ਥੋੜਾ ਜਿਹਾ। ਮਾੜਾ ਜਿਹਾ ਸੰਘ ਗਿੱਲਾ ਕਰ ਲੈਣ ਉਹਨੂੰ। ਪੀ ਲੈ ਪੁੱਤ, ਇੱਥੇ ਬਹਿ ਜਾਂਦੇ ਯਾਰ, ਪੀਊਗਾ ਬਾਈ ਹੁਣ। ਬਸ ਬਸ, ਮਾੜਾ ਜਿਹਾ ਹੋਰ ਪੀ ਲਾ। ਲਓ ਬਾਈ, ਬੱਚੇ ਉਡੀਕ ਕਰੀ ਜਾਂਦੇ ਆਪਾਂ ਉਤਰ ਜਾਵੇ ਤਾਂ ਬਹਿ ਜਾਵੇ ਹਨਾ, ਫਿਰ ਆਪਾਂ ਦੂਜੀ ਸਾਰੀ ਪਾਰਟੀ ਕੱਢਾਂਗੇ। ਇੱਕ ਤਾਂ ਜਿੰਨੇ ਵੀ ਪੰਜ ਛੇ ਬੱਚੇ ਛੋਟੇ ਤੇ ਦੋ ਜਿਹੜੇ ਕਬੂਤਰ ਆਪਾਂ ਕੱਲ੍ਹ ਕੱਢੇ ਸੀ ਪਹਿਲੇ ਦਿਨ, ਜਿਹੜਾ ਇੱਕ ਤਾਂ ਬੋਰਡ ਤੇ ਬਹਿ ਗਏ ਇਹਨਾਂ ਨਿਕਲੇ ਤੇ ਹਨਾ, ਤੇ ਇੱਕ ਕਾਲੀ ਪੂਛ ਦਾ ਉਹ ਤਾਂ ਸਿੱਧਾ ਆ ਗਿਆ ਛਤਰੀ ਤੇ, ਉਹ ਵੀ ਦੋਵੇਂ ਨਾਲ ਹੀ ਉਡਾਵਾਂਗੇ ਬੱਚਿਆਂ ਦੇ। ਪਹਿਲਾਂ ਵੱਡੇ ਕਬੂਤਰਾਂ ਨੂੰ ਬਿਠਾ ਦਾਂਗੇ ਆਪਾਂ ਖੁੱਲੇ, ਤੇ ਜੇ ਤਾਂ ਉਹ ਦਸਾਂ ਵੀਹਾਂ ਮਿੰਟ ਤੱਕ ਉੱਡ ਗਏ ਉੱਡ ਗਏ, ਨਾ ਹੈ ਫਿਰ ਬੱਚਿਆਂ ਨੂੰ ਚੜਾ ਦਾਂਗੇ ਨਾਲ ਹੀ, ਤੇ ਦਸਾਂ ਵੀਹਾਂ ਮਿੰਟਾਂ ਤੱਕ ਆਪ ਹੀ ਛੇੜ ਦਾਂਗੇ ਇਹਨਾਂ ਨੂੰ। ਕਬੂਤਰ ਨਾ ਬਾਈ ਉੱਚੇ ਲੱਗੇ ਫਿਰਦੇ, ਕਬੂਤਰ ਹੋਰ ਵੀ ਖਿਡਾਰੀਆਂ ਦੇ ਫਿਰਦੇ ਆ। ਤੇ ਇੱਕ ਜਿਹੜਾ ਇੱਥੇ ਬੈਠਾ ਉਹ ਦਿਖਾਵਾਂ ਤੁਹਾਨੂੰ ਮੈਂ ਉੱਡ ਗਿਆ ਕਿ ਨਹੀਂ। ਉਹ ਬੈਠਾ ਆ ਬੈਠਾ। ਲਓ ਬਾਈ, ਬੱਚਾ ਆਪਣਾ ਉਤਰਿਆ, ਦੂਜਾ ਵੀ ਆਵੇ ਆ ਗਿਆ। ਇਹ ਆ ਆ ਆ ਆ ਆ ਆ ਆ ਆ ਆ ਗਿਆ। ਵੀਡੀਓ ਨਹੀਂ ਆਪਾਂ ਬੰਦ ਕਰਦੇ, ਤੁਹਾਨੂੰ ਦਿਖਾਵਾਂਗੇ। ਆ ਪਤਾ ਨਹੀਂ ਹੋਰ ਕਿਹੜੇ ਕਿਹੜੇ ਆ। ਆ ਰਿਹਾ ਬਾਈ ਜਿਹੜਾ ਉੱਥੇ ਬੈਠਾ ਨਾ, ਕਾਲਾ ਸਾਤਾ ਤੇ ਕਾਲੀ ਫੱਟੀ ਤੇ ਲਾਲ ਪੂਛ, ਐਂ ਜੇ ਰੰਗ ਲੱਗਿਆ ਵਾ ਇਹਦੇ। ਤਾਂ ਚੱਲ ਕੇ ਦੇਖਦੇ ਆ। ਆ ਆ ਗਿਆ ਬਾਈ ਬੱਚਾ ਇੱਥੇ, ਤੁਹਾਨੂੰ ਦਿਖਾਉਂਦਾ ਮੈਂ। ਆ ਜਾਂਦਾ ਇੱਧਰ। ਹੋ ਹੋ, ਆ ਆ ਗਿਆ ਬਈ ਬੱਚਾ, ਇਹ ਆ ਵੀ ਰਿਹਾ, ਹੋ ਜਾਂਦਾ ਚੜੀ ਜਾਂਦਾ ਦੇ ਆ ਜਾਂਦਾ। ਠੀਕ ਹੈ ਜੀ। ਇੱਕ ਆ ਪੱਲੇ ਜਿਹੜਾ ਇੱਧਰ ਫਿਰਦਾ ਕਾਕੇ ਕਾ ਇਹ, ਤੇ ਕਾਕੇ ਕਹਿੰਦੇ ਅਸਤਵਾਈ ਛੱਡੀ, ਤਿੰਨ ਚਾਰ ਅਸਤਵਾਈਆਂ ਭਾਪੇ ਨੇ ਛੱਡੀਆਂ, ਉਹ ਮੈਂ ਹੀ ਕਿਹਾ ਸੀਗਾ। ਮੈਂ ਕਿਹਾ ਯਾਰ ਹੋਰ ਨਾ ਬੱਚਾ ਹਨਾ, ਸੁੱਕੇ ਬੱਚੇ ਆ ਵੀ ਜ਼ੋਰ ਲਾ ਕੇ ਡਿੱਗ ਡੁੱਗ ਪੈਣ ਕਿਤੇ, ਤਾਂ ਕਰਕੇ ਬਈ ਮੈਂ ਵੀ ਛਡਾਤੀਆਂ ਸੀ ਭਾਪੇ ਤੋਂ ਇੱਕ ਦੋ ਅਸਤਵਾਈਆਂ। ਲਓ ਵੀ ਮਿੱਤਰੋ, ਬੱਚਾ ਤਾਂ ਆ ਗਿਆ ਸੀਗਾ, ਉਹ ਮੈਂ ਥੱਲੇ ਛੱਡਿਆ ਆਂਦਾ। ਠੀਕ ਹੈ ਜੀ। ਤੇ ਬਾਕੀ ਆਪਾਂ ਕੱਢਤੇ ਬਾਹਰ, ਉਹ ਬੈਠੇ ਬੱਚੇ ਬੁੱਚੇ, ਤੇ ਆਹ ਬੈਠਾ ਆਪਣਾ ਬੋਰਡ ਵਾਲਾ ਜਿਹੜਾ ਬੋਰਡ ਤੇ ਜਾਂਦਾ ਵਾ, ਤੇ ਦੂਸਰਾ ਬੱਚਾ ਆਹ। ਠੀਕ ਹੈ ਜੀ। ਇਹਦੇ ਖੰਭ ਜੇ ਸੈੱਟ ਕਰਨ ਵਾਲੇ ਆ। ਤੇ ਬਈ ਮੈਂ ਇਹ ਕਾਲਸਰਾ ਬਿਠਾਈ ਛਤਰੀ ਤੇ ਆਪ ਹੀ ਥੱਲੇ ਆ ਗਿਆ। ਹੁਣ ਜੇ ਆਪੇ ਜਾ ਵੜੂਗਾ ਤਾਂ ਆਪਾਂ ਬੈਠਾ ਰਹਿਣ ਦੇਣਾ, ਦਸ ਪੰਦਰਾਂ ਮਿੰਟ ਉਡੀਕਾਂਗੇ, ਥੱਲੇ ਚੱਲ ਕੇ ਬਹਿੰਦੇ, ਨਾਲੇ ਤੁਹਾਨੂੰ ਦਿਖਾਉਂਦੇ ਆ। ਆਵੇ ਦੂਜੇ ਬੱਚੇ ਉੱਡਦੇ ਆ ਨਾ, ਉੱਡ ਉੱਡ ਪੈਂਦੇ ਆ। ਲਓ ਵੀ ਬਾਈ ਉੱਡ ਗਏ ਸਾਰੇ ਜਾਨਵਰ। ਆਹ ਇੱਕ ਬੰਨਿਆ ਆਪਣਾ ਗੁਲਾਬੋ, ਦਿਖਾਉਣਾ ਤੁਹਾਨੂੰ। ਆਹ ਤਾਂ ਆਉਂਦਾ ਆਪਣਾ ਦੂਜਾ ਢੀਠ ਜਿਹਾ, ਆਹ ਦੇ ਆ ਗਿਆ ਥੱਪੇ ਮਾਰਦਾ, ਬਿਠਾਉਣਾ ਤੈਨੂੰ ਖੜ ਜਾ। ਬਾਕੀ ਰੱਤੇ ਹੁਣੀ ਕਾਲੀ ਪੂਛ ਦੇ, ਕਾਲਸਰਾ ਦੋਨੇ ਪੂਛਾਂ ਵਾਲੇ ਹੋ ਜਾਂਦੇ। ਹੋ ਦੇ ਲੈ, ਆਹ ਦੇਖੋ ਝੂਟਾ ਭਰਦਾ ਆਹ ਡੰਡਿਆਂ ਵਾਲਾ। ਲਓ ਬਾਈ ਕਾਲਸ ਉਹ ਦੂਜਾ ਆ ਗਿਆ ਕਾਲੀ ਪੂਛ ਦਾ, ਆ ਕੇ ਬਹਿ ਗਿਆ। ਬਾਕੀ ਆਪਣਾ ਟੂਸੇ ਵਾਲਾ ਫਿਰਦਾ, ਰੱਤੇ ਹੁਣੀ ਡੰਡਿਆਂ ਵਾਲੇ, ਟੂਸੇ ਡੰਡੇ ਵਾਲਾ, ਦੋ ਆ ਜਾਂਦੇ ਪੂਛਾਂ ਵਾਲੇ। ਓਏ ਹੋਏ ਆ ਵੀਰੇ। ਲਓ ਵੀ ਬਾਈ ਬੋਰਡ ਮਾਸਟਰ ਉਹ ਫੇਰ ਗਿਆ ਅੱਜ ਉੱਥੇ, ਉਹ ਦੇਖ ਲਓ, ਆਹ ਚੱਕੋ ਬਹਿ ਗਿਆ ਨਾ। ਇਹ ਤਾਂ ਯਾਰ ਆਦਤ ਮਾੜੀ ਆ ਇਹ। ਲਓ ਵੀ ਬਾਈ ਬਹਿੰਦੇ ਫਿਰਦੇ ਹੁਣ ਬੱਚੇ ਆਪਣੇ। ਆ ਲਓ ਡੰਡਿਆਂ ਵਾਲਾ, ਓਏ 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 ਓਏ, ਆ ਲਓ ਦੂਸਰਾ ਟੂਸੇ ਡੰਡੇ ਵਾਲਾ ਹੈਂ, ਚੱਕ ਫਿਰ ਇੱਧਰ ਬਹਿ ਗਿਆ। ਦੋ ਆ ਆ ਗਏ। ਓਏ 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 ਗੰਦ ਕੰਪਨੀ ਛਤਰੀ ਤੇ ਬੈਠ। ਕਾਲੀ ਪੂਛ ਵਾਲਾ ਚੱਕੋ ਬਾਈ, ਗੁਲਾਬੀ ਪੂਛ ਵਾਲਾ ਚੱਕੋ ਬਾਈ, ਰੱਤਾ ਰਹਿ ਗਿਆ। ਰੱਤੇ ਬਹਿ ਜਾ ਬਾਈ, ਚਿੱਤ ਕਰਦਾ ਤਾਂ ਕੋਈ ਧੱਕਾ ਨਹੀਂਗਾ। ਲਓ ਬਾਈ ਰੱਤਾ ਵੀ ਬਹਿ ਗਿਆ, ਰਹਿ ਗਿਆ ਦੂਸਰਾ ਫੱਟੀ ਵਾਲਾ ਤੇ ਟੂਸੇ ਵਾਲਾ। ਆ ਵੀਰੇ ਇਹਨੂੰ ਵੀ ਅੱਜ ਛਤਰੀ ਤੇ ਬਿਠਾਉਣਾ ਕਿਵੇਂ ਨਾ ਕਿਵੇਂ, ਛਤਰੀ ਤੇ ਬਹਿ ਜਾਣਾ ਗੱਲ ਬਣ ਜੂ।
ਆ ਹਾ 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 ਹਾ। ਇਹ ਜਿੱਥੇ ਮੈਂ ਖੜਾ ਨਾ ਬਾਈ, ਆਹ ਜਗ੍ਹਾ ਤੇ ਉਤਰਦਾ ਇਹ ਇੱਥੇ। ਤੇ ਗਰਮੀ ਅੱਜ ਵੀ ਬਹੁਤ ਆ, ਅਠੱਤੀ ਉਨਤਾਲੀ ਡਿਗਰੀ ਆ। ਤੇ ਬਹਿੰਦਾ ਸੀ ਛਤਰੀ ਤੇ ਬਹਿੰਦਾ ਸੀ, ਇਹਨੂੰ ਛਤਰੀ ਤੇ ਬਿਠਾਉਣਾ ਅੱਜ। ਮੈਂ ਇੱਥੇ ਹੀ ਖੜਾ ਰਹਿਣਾ, ਨਹੀਂ ਤਾਂ ਇਹਨੇ ਇੱਥੇ ਬਹਿ ਜਾਣਾ ਉਤਰ ਕੇ, ਥੱਲੇ ਉਤਰ ਜਾਂਦਾ ਡਾਇਰੈਕਟ ਹੀ। ਆ ਆ ਗਿਆ, ਆਇਆ ਢੀਠ ਓਏ, ਆਇਆ। ਹਾ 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 ਹਾ। ਬਹਿੰਦਾ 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 ਬਹਿੰਦਾ। ਉਹ ਬਹਿ ਗਿਆ ਬਾਈ, ਆ ਬਹਿ ਗਿਆ। ਛਤਰੀ ਤੇ ਬਹਿੰਦਾ ਸੀਗਾ, ਬੈਠਾ ਨਹੀਂ ਗਿਆ। ਖੁੱਡੇ ਤੇ ਬਹਿੰਦਾ ਸੀ, ਮੈਂ ਨਹੀਂ ਬਹਿਣ ਦਿੱਤਾ ਤੇ ਉਹ ਜਾ ਕੇ ਬਹਿ ਗਿਆ। ਆ ਜਾਊਗਾ ਆਪੇ, ਆ ਜਾਂਦਾ ਐ ਤਾਂ ਘਰੇ ਸਿਆਣਾ ਵਾ, ਇਹਨਾਂ ਨੂੰ ਬੈਠੇ ਰਹਿਣ ਦੇ ਆਪਾਂ। ਤੇ ਬੋਰਡ ਮਾਸਟਰ ਬਾਈ ਅੱਜ ਆਊਗਾ, ਕੱਲ੍ਹ ਵਾਂਗੂ ਹੀ ਫੇਰ ਮੱਚ ਕੇ ਨਾ ਸ਼ਾਮੀ ਆਊਗਾ, ਕੱਲ੍ਹ ਵੀ ਸ਼ਾਮ ਨੂੰ ਆਇਆ ਸੀਗਾ। ਤੇ ਬਾਕੀ ਇਹ ਵੀਡੀਓ ਦਾ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜ਼ਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ। ਇਹਨਾਂ ਨੂੰ ਆਪਾਂ ਲਾਵਾਂਗੇ ਥੋੜ੍ਹਾ ਜਿਹਾ ਹੋਰ ਦੋ ਢਾਈ ਘੰਟੇ ਬਾਅਦ।